ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਲਿਓ ਜੀ, ਕਰ ਦਿਆ ਟਰੈਕਟਰ ਆਪਾਂ ਨੇ ਤਿਆਰ ਰੀਪਰ ਵਾਸਤੇ, ਜਾਲੀ ਜੂਲੀ ਵੀ ਲਾ ਦੀ ਉੱਪਰ ਐਨ। ਜਿਹੜੀ ਕੋਈ ਤਲੇ ਖੱਡਾਂ ਖੁੱਡਾਂ ਦੀਆਂ, ਉੱਥੇ ਲੀਰਾਂ ਲੂਰਾਂ ਜੀਆਂ ਫਸਾ ਤੀਆਂ, ਅੰਦਰ ਕਰਤਾ ਜਾਣੇ ਤੇ। ਸ਼ੋਅ ਖੋਲੀ ਨਹੀਂ ਆਪਾਂ ਨੇ, ਪਹਿਲਾਂ ਸ਼ੋਅ ਸ਼ੂ ਖੋਲ ਕੇ ਚਲਾਈ ਕਰਾਂ ਤੇ ਚਲਾਵਾਂਗੇ ਇਸ ਤਰ੍ਹਾਂ ਹੀ। 855 ਲਾਵਾਂਗੇ, ਅੱਗੇ ਹਾਲੈਂਡ ਲਾਏ ਕਰਾਂ ਤੇ ਪੁਲੀਆਂ ਬਦਲਦੀਆਂ ਰੀਪਰ ਕੀਆਂ। ਰੀਪਰ ਵੀ ਤਿਆਰ ਹੈ ਆਪਣਾ। ਉਰੇ ਆਪਣੀ 17-10 ਪਾਈ ਵੀ ਤੀ, ਇਹ ਆਪਾਂ ਨੇ 14-10 ਪਾ ਦਿੱਤੀ। ਬਾਕੀ ਰੈਡੀ ਹੈ ਸਾਰਾ ਕੰਮ, ਬਾਸਕਟ ਲਾਣੀ ਹੈ ਬਸ ਰੀਪਰ ਕੀ। ਆ ਜਾ ਬੰਦੇ ਆਪਣੇ, ਥੋੜੀ ਰਾਤ ਕਣੀਆਂ ਪੈ ਗਈ ਤੀਆਂ, ਤਾਂ ਕਰਕੇ ਢਿੱਲ ਜੀ ਕਰ ਗਏ। ਤਿਆਰ ਹੈ ਸਾਰਾ ਜੁਗਾੜ, ਕਰਾਂ ਬਾਈ ਚੱਲਦਾ, ਬਣੇ ਰਹੋ ਆਪਣੀ ਵੀਡੀਓ ਗੈਲ। ਇਹ ਪਈ ਹੈ ਬਾਸਕਟ, ਬਸ ਕਸਣੀ ਹੈ ਇਹ। ਆ ਜਾ ਬੰਦੇ ਆਪਣੇ, ਕੱਸ ਦੇਂਗੇ ਫਿਰ। ਲਿਓ ਜੀ, ਕਰਦਾ ਸ਼ੈੱਡ ਸਾਰਾ ਖਾਲੀ, ਸਮਾਨ ਸਮੂਨ ਕੱਢਦੇ ਅੰਦਰ ਦੇ ਸਾਰਾ ਜਿਹੜਾ ਵੀ ਖੜਿਆ ਤਾ। ਉਰੇ ਭਰੇਂਗੇ ਆਪਾਂ ਤੂੜੀ ਵਾ ਗੋਦਾਮਾਂ ਇਸ ਮਾ। ਜੋੜ ਲਿਆ ਟਰੈਕਟਰ ਰੀਪਰ। ਚਲਾਂ ਖੇਤ ਮਾ, ਕਰਾਂ ਜਾ ਕੇ ਚੱਲਦਾ। 4511 ਢੋਏਗਾ ਤੂੜੀ, 855 ਬਣਾਵੇਗਾ, ਹਾਲੈਂਡ ਅੰਦਰ ਪਾਵੇਗਾ। ਪਹੁੰਚ ਗਏ ਆਪਾਂ, ਐਕਟਿਵਾ ਲੈ ਕੇ, ਪ੍ਰਸਾਦ ਲੈ ਕੇ ਪਹਿਲਾਂ ਖੇਤ ਮਾ ਕਰੇਂਗੇ ਚੱਲਦਾ ਰੀਪਰ। ਆ ਰਹੇ ਆ ਬੰਦੇ ਲੈ ਕੇ ਪਿੱਛੇ। ਤੂੜੀ ਮਾ ਬਾਈ ਜਿਹੜੀ ਨੇ ਰੇਹ ਵਾਲੇ ਸਪਰੇ ਵਾਲੇ ਟਰੈਕਟਰ ਕੀ ਪੈੜਾਂ ਇਹ ਤੰਗ ਕਰੇਂਗੇ ਨੇ ਥੋੜੀ ਜੀਆਂ, ਥੋੜੀ ਉੱਪਰ ਚੱਕ ਕੇ ਬਣਾਣੀ ਲੱਗੇਗੀ ਨਾਲੇ ਜਗ੍ਹਾ, ਜਾਂ ਨਹੀਂ ਫਿਰ ਮਿੱਟੀ ਚੱਕੇਗਾ ਰੀਪਰ। ਬਾਕੀ ਕੰਬਾਈਨ ਮਾ ਕੋਈ ਦਿੱਕਤ ਨਹੀਂ ਆਈ, ਵਧੀਆ ਚੱਲਿਆ ਐਨ ਜੁਗਾੜ। ਲਿਓ ਜੀ, ਬਾਬੇ ਦਾ ਨਾਮ ਲੈ ਕੇ, ਮੱਥਾ ਮੁੱਥਾ ਟੇਕ ਕੇ ਕਰੋ ਬਾਈ ਮੂੰਹ ਮਿੱਠਾ। ਜੈ ਹੋ ਬਾਬੇ ਦੁੱਧਾਧਾਰੀ ਕੀ, ਕਿਰਪਾ ਰੱਖੀਂ ਮਹਾਰਾਜ, ਸੁੱਖ ਸਾਂਦ ਕੀ ਗੈਲ ਸੀਜ਼ਨ ਲੱਗ ਜਾਏ ਆਪਣਾ। ਫਿਰ ਜੀਟਰ ਖੜਿਆ ਆਪਣਾ, ਟਰਾਲੀਆਂ ਢੋਏਗਾ। ਲੈ ਵੀ ਭਾਈ, ਟੇਕ ਦੇ ਮੱਥਾ, ਲੈ ਫੜ। ਡੱਬਾ ਲੈ ਲੈ, ਮੈਂ ਮੱਥਾ ਟੇਕ ਲਿਆ। ਜੈ ਹੋ ਮਹਾਰਾਜ। ਉਰੇ ਆ ਗਿਆ ਹਾਲੈਂਡ। ਲੱਡੂ ਖਾ ਲੈ, ਆ ਜਾ। ਲੈ ਲੈ ਸਾਰਾ, ਲੈ ਲੈ। ਉਰੇ ਕਾ ਹਾਲੈਂਡ ਆ ਗਿਆ। ਲੱਡੂ ਖਾ ਲੈ, ਲੈ। ਕਰਦਾ ਬਾਈ ਚੱਲਦਾ।
ਲੱਗੀ ਬਈ ਆਣ ਸ਼ੈੱਡ ਮਾ ਤੂੜੀ, ਤੀਸਰੀ ਟਰਾਲੀ ਆ ਗਈ। ਇੱਕ ਉਹ ਉਤਰੀ ਵੀ, ਇੱਕ ਪਹਿਲਾਂ, ਤੀਸਰੀ ਆ ਗਈ। ਆਪਾਂ ਮਾੜਾ ਜਿਹਾ ਗਏ ਤੇ ਕੰਮ ਦਾ ਸਮਾਨ ਜਿਹਾ ਲੈਣ। ਦੂਆ ਮੋਟਰਸਾਈਕਲ ਭੇਜ ਦਿੱਤਾ ਬਾਈ ਆਪਾਂ ਨੇ ਕੰਪੈਨ ਗੈਲ। ਅੱਜ ਲਿਆਏ ਆਪਾਂ ਬੁਲਟ ਕੱਢ ਕੇ, ਬੁਲਟ ਕੱਢਿਆ ਬਹੁਤ ਦੇਰ ਬਾਅਦ। ਚੱਲ ਰਿਹਾ ਤੂੜੀ ਦਾ ਕੰਮ। 855 ਬਾਈ ਕੀ ਆਵਾਜ਼ ਹੈ ਨਾ ਜਿਹੜੀ ਇਸਕੀ, ਫੈਨ ਹੈ ਲੋਕ, ਬਹੁਤ ਵਧੀਆ ਆਵਾਜ਼ ਕੱਢਦਾ ਟਰੈਕਟਰ। ਚੱਲ ਰਿਹਾ ਬਾਈ ਕੰਮ। ਸੁੱਕੇ ਲਾਣ ਨੂੰ ਤਾਂ ਬਾਈ ਮਤਲਬ 855 ਨਹੀਂ ਕਹਾ ਬਈ ਰਲਣ ਨਹੀਂ ਦਿੰਦਾ, ਜਾਣੀ ਕਿਸੇ ਵੀ ਟਰੈਕਟਰ ਨੂੰ ਸੁੱਕੇ ਲਾਣ ਦਾ ਬਹੁਤ ਕੰਮ ਕਰਾ ਹੈ। ਭੱਜਿਆ ਕਰ ਰਿਹਾ। ਜੇ ਬਾਈ ਨਰਮਾਈ ਆ ਜਾਏ, ਬਾ ਫੇਰ ਲਾ ਲੈ ਛੁੱਟੀ ਹੈ। ਫਿਰ ਤਾਂ ਬਾਈ ਜਿਹੜਾ 3 ਸਪੀਡ ਟਰੈਕਟਰ ਹੈ, ਉਹ ਆਪਣਾ ਛੋਟੇ ਗੇਅਰ ਮਾ ਲਾ ਕੇ ਬੰਦਾ ਬੈਠਾ ਰਹਾ। ਜੇ ਨਰਮਾਈ ਮਾ ਤੰਗ ਕਰਾ ਥੋੜਾ ਜਿਹਾ, ਕਲੱਚ ਲਹੇ ਹੈਗੇ ਉਹ, ਜਾਣੀ ਸੁੱਕੇ ਲਾਣ ਮਾ ਨਹੀਂ ਕਿਸੇ ਟਰੈਕਟਰ ਨੂੰ ਰਲਣ ਦਿੰਦਾ। ਇੰਨੀ ਕੁ ਵਧੀਆ ਖਿਚਾਈ ਕਰਾ 55। ਬਹੁਤ ਪੁਰਾਣਾ ਟਰੈਕਟਰ ਹੈ, ਮਤਲਬ ਰੀਪਰ ਕੇ ਹਿਸਾਬ ਤੇ 911 ਚਲੇ ਕਰੇ ਤੇ ਜ਼ਿਆਦਾ ਸਿੰਗਲ ਕਲੱਚ ਟਰੈਕਟਰ ਚਲੇ ਕਰੇ ਤੇ ਲੋਕ ਗੋਲੀਆਂ ਕੱਢ ਕੱਢ ਕੇ ਚਲਾਏ ਕਰੇ ਤੇ, ਉਸ ਟਾਈਮ ਦਾ ਟਰੈਕਟਰ 855 ਰੀਪਰ ਕੇ ਵਿੱਚ ਚੱਲ ਰਿਹਾ। ਜੈਕ ਵਾਲੀ ਟਰਾਲੀਆਂ ਬਾਈ ਆਪਣੇ ਪਾ, ਉਰੇ ਜੈਕ ਤਾਰ ਦੇ ਬੰਦਾ ਆ ਕੇ। ਬਾਕੀ ਅੱਜ ਸਟਾਰਟ ਹੋਇਆ ਕੰਮ, ਬਾਕੀ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ। ਦੂਆ ਆਪਣੇ ਪਾ ਕਰਾ ਬਣਾਇਆ ਵਾ ਟਰੈਕਟਰ ਕੇ ਪਿੱਛੇ ਪੈਣੇ ਵਾਲਾ, 20 ਫੁੱਟ ਤੱਕ ਐਨ ਉਹ ਉੱਪਰ ਸ਼ੈੱਡ ਨੂੰ ਤੂੜੀ ਲਾ ਦੇਗਾ ਐਨ। ਬਈ ਇੱਕ ਟਰੈਕਟਰ ਬਣਾਈ ਜਾਏਗਾ, ਇੱਕ ਢੋਈ ਜਾਏਗਾ, ਇੱਕ ਉੱਪਰ ਚੜਾਈ ਜਾਏਗਾ। ਸਾਰੀ ਤੂੜੀ ਜਿੰਨੀ ਵੀ ਆਪਣੀ ਹੋਏਗੀ, ਸਾਰਾ ਸ਼ੈੱਡ ਭਰ ਜਾਏਗਾ ਐਨ। ਲੇਬਰ ਕੀ ਬਚਤ ਹੈ। ਲੇਬਰ ਕੇ ਲਾ ਲਿਓ 400-500 ਰੁਪਿਆ, 600 ਲੈ ਅੰਦਰ ਪਾਣੇ ਕਾ, ਉਹ ਪੈਸੇ ਬਚ ਜਾਣ। ਤੂੜੀ ਆਪਣੀ ਬਣਾ ਕੇ ਭਰ ਦੇਂਗੇ, ਰੇਟ ਆਊ ਨਾ ਆਊ, ਚਲੋ ਬਾਅਦ ਕੀ ਗੱਲ ਹੈ। ਜਿੰਨੀ ਅੰਦਰ ਹੈ ਆਪਾਂ, ਜਾਣੀ ਜਿਹੜੇ ਸਾਲ ਆਪਾਂ ਨੇ ਸ਼ੈੱਡ ਬਣਾਏ ਤੇ 2 ਸਾਲ ਤੂੜੀ ਨੇ ਬੜਾ ਨਜ਼ਾਰਾ ਦਿਆ ਬਾਈ, ਦਾਣੇ ਕੇ ਬਰਾਬਰ ਹੀ ਢੁਕ ਜੇ ਕਰੇ ਤੀ। 1000 1000 ਨੂੰ, 1100-1100 ਨੂੰ ਵਿਕੀ ਹੈ ਜਦ ਸ਼ੈੱਡ ਆਪਣਾ ਮੁੱਲ ਮੋੜ ਗਿਆ ਤਾ।
ਇਹ ਵੀ ਜਿਸ ਤਰ੍ਹਾਂ ਮੰਦਾ ਭਾਅ ਹੈ, ਕੁੱਪ ਕੱਪ ਬੰਨ੍ਹ ਨਹੀਂ ਸਕਦਾ ਬੰਦਾ। ਚੱਲ ਇਹ ਆਪਾਂ ਬਣਾ ਕੇ ਅੰਦਰ ਪਾ ਸਕਾਂ। ਡੀਜ਼ਲ ਹੀ ਹੈ ਜਿਹੜਾ ਲੱਗ ਗਿਆ, 5-7 ਲੀਟਰ ਟਰਾਲੀ ਪਿੱਛੇ। ਕਰਾ ਜਾ ਉਹ ਪਿਆ, ਮੈਂ ਦਿਖਾਵਾਂ ਤੁਹਾਨੂੰ ਬਾਹਰ। ਇਹ ਡਰਮ ਪਏ ਆ ਬਾਈ ਕਣਕ ਵਾਲੇ ਆਪਣੇ, ਜਿਹੜੇ ਭਰੇਂਗੇ। ਇਹ ਇੱਕ ਖਰਾਬ ਹੋ ਗਿਆ, ਇਹ ਠੀਕ ਕਰਾਵਾਂਗੇ। ਇਹ ਪਏ ਆ ਬਾਹਰ ਕੱਢੇ ਵੇ ਸੁਕਾਣੇ ਨੂੰ ਧੁੱਪ ਮਾ ਸਾਰੇ। ਇਹੋ ਹੈ ਬਾਈ ਕਰਾ, ਇਹ ਆਪਣਾ ਪੈ ਜਾਏਗਾ ਪਿੱਛੇ ਟਰੈਕਟਰ ਕੀ ਡਰਾ ਵਾਲ ਮਾ ਵਾਲੀ ਜਗ੍ਹਾ ਉੱਪਰ, ਉਰੇ ਡੰਡਾ ਪੈ ਜਾਏਗਾ। ਇਹ ਖੋਲਿਆ ਵਾ, ਉਹ ਪੈਪ ਇਸ ਮਾ ਪੈ ਜਾਏਗਾ। ਬਾਕੀ ਉਹ ਵੀ ਫੋਲਡਿੰਗ ਉੱਪਰ ਤਲੇ, ਜਿਸ ਤਰ੍ਹਾਂ ਮਰਜ਼ੀ ਕਰ ਸਕਾਂ ਇਹਨੂੰ। ਇਹ ਥੋੜਾ ਬੈਂਡ ਪੈ ਗਿਆ ਤਾ ਪਿੱਛੇ ਪਿਆ ਤਾਂ ਟਰਾਲੀ ਬੈਕ ਲਾਉਂਦੇ ਵੀ ਟਰਾਲੀ ਲੱਗੀ ਦੀ ਇਸ ਮਾ। ਇਹ ਮਤਲਬ ਪੂਰੀ ਟਰਾਲੀ ਨੂੰ ਤਿੰਨ ਕੁ ਵਾਰੀ ਮੈਂ ਚੱਕਦੇ ਆ, ਤਿੰਨ ਲੱਪੇ ਜੇ ਪਾਏ ਵੇ ਬਸ ਟਰਾਲੀ ਉੱਪਰ। ਬੜੀ ਵਧੀਆ ਚੀਜ਼ ਹੈ ਉਹ। ਜਦ ਆਪਾਂ ਨੇ 9000 ਮਾ ਤਿਆਰ ਕਰਵਾਇਆ ਤਾ, ਮੈਂ ਕਿਹਾ 14-15 ਹਜ਼ਾਰ ਰੁਪਏ ਮਾ ਬਣਾ ਰਿਹਾ ਉਰੇ। ਕੁੱਥਾਖੇੜੀ ਪਿੰਡ ਆਪਣੇ ਨੇੜੇ, ਉਰੇ ਧਨਰਾਜ ਮਿਸਤਰੀ, ਉਹ ਬਣਾਏ ਕਰਾ। ਇੱਕ ਤਾਂ ਬਣਾਉਣ ਵੀ ਚੌਰਸ ਪੈਪ ਕੇ ਲੱਗ ਗਿਆ, ਆਪਣਾ ਪੈਪ ਥੋੜਾ ਜਿਹਾ ਹਲਕਾ ਆਇਓ, ਪਹਿਲਾਂ ਬਣਾਇਆ ਵਾ 3 ਇੰਚੀ ਪੈਪ ਹੈ ਉਹ। ਇਹ ਜਿਹੜਾ ਉਹ ਪੈਪ ਬੋਰਾਂ ਵਾਲੀ, ਪੱਥਰ ਵਾਲਾ ਮਾਲ ਪਾਵਾਂ ਬੋਰਾਂ ਵਾਲੇ, ਉਹ ਪੈਪ ਹੈ ਉਹ। ਉਹ ਭਾਰੀ ਹੈ ਪੈਪ, ਇਹ ਥੋੜਾ ਹਲਕਾ, ਇਸ ਕਰਕੇ ਇਸਕੇ ਤਲੇ ਨਾ ਐਂਗਲ ਲਾਇਆ ਵਾ, ਤਲੇ ਕੈਂਚੀ ਬਣਾਈ ਵੀ ਹੈ ਉਰੇ। ਇਹੋ ਬਈ ਆਪਣਾ ਤੂੜੀ ਦਾ ਪ੍ਰੋਸੈਸ ਹੈ। ਬਾਕੀ ਡਰਮ ਪਏ ਆ ਆਪਣੇ ਬੀਜ ਵਾਲੇ, ਕਣਕ ਤਾਰ ਲਈ ਆਪਾਂ ਨੇ ਅੰਦਰ ਘਰਾਂ, ਫਿਰ ਭਰੇਂਗੇ। ਕੰਮ ਕਾਰ ਤੂੜੀ ਦਾ ਨਿਬੇੜ ਕੇ, ਨਾਲੇ ਸੁੱਕ ਸੱਕ ਲੇਂਗੇ ਡਰਮ ਇੰਨੇ, ਕਣਕ ਵੀ ਸੁੱਕ ਲੇਗੀ। ਆਏ ਤੇ ਬਾਈ ਘਨੌਰ ਆਪਾਂ ਲਏ ਟਰੈਕਟਰਾਂ ਵਾਸਤੇ ਕੈਂਪਰ ਪਾਣੀ ਵਾਲੇ, ਬਣਾਏ ਸਕੰਜੇ ਫੋਲਡਿੰਗ, ਇੱਕ ਦੋ ਹੋ ਗਏ ਤਿਆਰ, ਤੀਆ ਕਰ ਰਹੇ ਆ ਬਾਈ ਤਿਆਰ। ਹੋਰ ਬਾਈ, ਕਿਆ ਹਾਲ ਹੈ?
ਵਧੀਆ ਜੀ, ਸਮੇਂ ਸੁਣਾਓ।
ਐਨ। ਹੋਰ ਵੀਰ, ਠੀਕ ਹੈ? ਚੱਲ ਰਿਹਾ ਬਾਈ ਕੰਮ। ਨੇ ਬਣਾਏ ਬਾਈ ਆਪਣਾ ਯੂ ਉੱਪਰ ਲੱਗਦੇ ਨੇ ਫੋਲਡਿੰਗ ਵਾਲੇ। ਸਵੇਰੇ ਕਰੇਂਗੇ ਫਿੱਟ ਆਪਾਂ, ਦਿਖਾਵਾਂਗੇ ਤੁਹਾਨੂੰ। ਪਾਣੀ ਦੀ ਦਿੱਕਤ ਹੀ, ਕੈਂਪਰ ਲਗ ਰਹੇ ਆ ਟਰੈਕਟਰਾਂ ਪਰ ਲੱਗਦੇ। ਕਰਦੀ ਚੱਕ ਦੇ ਕੰਮ ਤੋਂ।
ठंडा पानी पिए करेंगे ट्रैक्टर हमारा, कोई पिए। चल रहा भाई, कोई ट्रैक्टर है भाई का किसी का आया हुआ, काम हो गया इसका भी। भाइयां का भाई बहुत सहारा, दिन रात खड़े हैं जिमी करांगे ना। ठीक है भाई, ਅੱਜ की वीडियो अपनी उरे तक थी, ਕੱਲ੍ਹ ਨੂੰ ਫਿਟਿੰਗ करेंगे, ਸਵੇਰੇ ਦਿਖਾਵਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ।